ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਜੀ ਪਿੰਡ ਝਾਮਕਾ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ। ਤੇ ਅੱਜ ਤਰੀਕੇ ਕੀ ਹੈ ਜੀ ਛੇ ਜੁਲਾਈ ਦੋ ਹਜ਼ਾਰ ਪੱਚੀ, ਸਮਾਂ ਕੁ ਸਵੇਰ ਦੇ ਸਾਢੇ ਕੁ ਸੱਤ ਵਜੇ ਦਾ ਜੀ। ਤੇ ਵੀਰ ਕੋਲ ਸੱਤ ਮੱਝਾਂ ਵਿਕਾਊ ਆ ਜੀ, ਤੇ ਉਹਨਾਂ ਦੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤੇ ਵੀਰ ਦਾ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ। ਤੇ ਸੱਤਾਂ ਪਸ਼ੂਆਂ ਦੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ ਜੀ। ਸੱਤ ਪਸ਼ੂ ਵਿਕਾਊ ਆ ਜੀ ਵੀਰ ਕੋਲ। ਤੇ ਆਜੋ ਜੀ, ਕਰਦੇ ਆ ਜੀ ਗੱਲਬਾਤ ਸ਼ੁਰੂ। ਪ੍ਰਤਾਪ ਜੀ, ਕੀ ਹਾਲ ਚਾਲ ਜੀ?
ਵਧੀਆ ਜੀ।
ਠੀਕ ਠਾਕ ਜੀ?
ਹਾਂਜੀ ਹਾਂਜੀ, ਪਹਿਲਾਂ ਤਾਂ Thatha Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਇਹੋ ਬੇਨਤੀ ਆ ਵੀ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਜਿਹੜੇ ਭੈਣ ਭਰਾ ਨੇ ਕਿਸੇ ਨੇ ਕੋਈ ਮੱਝ ਲੈਣੀ ਆ, ਅਗਲੇ ਦੀ ਇੱਕ ਵੀਡੀਓ ਪੁੱਜ ਜੇ।
ਹਾਂਜੀ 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 ਹਾਂਜੀ
ਤੇ ਬਾਕੀ ਸ਼ੁਰੂ 'ਚ ਵੀ ਆਪਣੀ ਇਹੋ ਬੇਨਤੀ ਹੈ ਤੇ ਐਂਡ 'ਚ ਵੀ ਇਹੋ ਬੇਨਤੀ ਹੋਊਗੀ ਵੀ ਕੋਈ ਵੀ ਡੰਗਰ ਆ, ਆਪਦੀ ਵੀਡੀਓ ਘਰੇ ਵਿਖਾ ਕੇ ਪਸੰਦ ਕਰਕੇ ਫਿਰ ਆਪਾਂ ਨੂੰ ਸਾਈ ਪਾਓ ਤੇ ਘਰੇ ਆ ਕੇ ਆਪਦੀ ਤਸੱਲੀ ਕਰਕੇ ਖੜੋ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਤੇ ਬਾਕੀ ਦੂਜੀ ਬੇਨਤੀ ਇਹ ਹੈ ਭਾਜੀ, ਆਪਣਾ ਆਪਦਾ ਚੈਨਲ ਹੈ ਤੇ ਜੇ ਕਿਸੇ ਨੇ ਵੀਡੀਓ ਵੀ ਅਪਲੋਡ ਕਰਾਉਣੀ ਹੋਵੇ, ਪਾਉਣੀ ਹੋਵੇ ਪਸ਼ੂ ਦੀ, ਤੇ ਵੀ ਨਾਲ ਕੰਟੈਕਟ ਕਰੇ ਤੇ ਵਧੀਆ ਮੰਨ ਲਓ ਰਿਸਪੌਂਸ ਆਉਂਦਾ।
ਹਾਂਜੀ ਹਾਂਜੀ
ਹਾਂ, ਵਧੀਆ ਮੰਨ ਲਓ ਵੀ ਭੈਣ ਭਰਾ ਚਲੋ ਜੁੜੇ ਆ।
ਹਾਂਜੀ।
ਹਾਂਜੀ ਹਾਂਜੀ
ਤੇ ਆਪਣਾ ਨੰਬਰ ਉੱਪਰਲੀ ਸਾਈਡ ਤੇ ਦਿੱਤਾ ਹੁੰਦਾ ਜੀ, ਕੋਈ ਵੀ ਵੀਰ ਆਪਣੇ ਨਾਲ ਸੰਪਰਕ ਕਰ ਸਕਦਾ ਜੀ।
ਹਾਂਜੀ ਹਾਂਜੀ ਹਾਂਜੀ
ਤੇ ਅੱਜ ਸੱਤਾਂ ਪਸ਼ੂਆਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ ਜੀ। ਤੇ ਹੋਰ ਸ਼ਾਹ ਜੀ, ਕਰੀਏ ਸ਼ੁਰੂ ਗੱਲਬਾਤ ਫਿਰ?
ਹਾਂਜੀ ਭਾਜੀ, ਅੱਜ ਸੱਤ ਨਾਗ ਆਪਣੇ ਤੋਂ ਤੇ ਦੋ ਤਿੰਨ ਕੁ ਨਾਗ ਹੋਣਗੇ ਨੀਲੀ ਚ, ਬਾਕੀ ਮੋਹਰਾਂ ਸੂਆ ਭਾਜੀ ਦੂਜਾ ਦੂਜਾ ਤੀਜਾ ਤੀਜਾ।
ਸੱਤ ਨਾਗ। ਅੱਛਾ ਜੀ। ਅੱਛਾ ਜੀ।
ਬਾਕੀ ਭੈਣ ਭਰਾਵਾਂ ਨੂੰ ਸਾਰਾ ਕੁਝ ਆਪਾਂ ਵਿਖਾ ਦੇਣਾ, ਭੈਣ ਭਰਾਵਾਂ ਦੇ ਗੜੀ ਆ, ਅਗਲਾ ਜੋ ਮਰਜੀ ਜਿੱਦਾਂ ਗੈਸ ਕਰੇ ਆਪਦਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇਹੋ ਬੇਨਤੀ ਆ ਵੀ ਆਪਦੀ ਜਿੱਦਾਂ ਮਰਜੀ ਘਰੇ ਆ ਕੇ ਤਸੱਲੀ ਕਰਕੇ ਖੜੋ।
ਤਸੱਲੀ ਕਰਕੇ, ਹਨਾ ਜੀ।
ਹਾਂਜੀ, ਤੇ ਦੁੱਧ ਦੀ ਗੱਲ ਕਰੀਏ ਤੇ ਪੰਜ ਛੇ ਲੀਟਰ ਤੋਂ ਲੈ ਕੇ ਤੇ ਅੱਠ ਨੌ ਲੀਟਰ ਤੱਕ ਹੋਣਗੀਆਂ ਮਈਆਂ ਆਪਣੇ ਤੋਂ।
ਠੀਕ ਹੈ ਜੀ, ਪੰਜ ਛੇ ਤੋਂ ਲੈ ਕੇ ਤੇ ਅੱਠ ਤੱਕ।
ਹਾਂਜੀ, ਤੇ ਭਾਅ ਦੀ ਗੱਲ ਕਰੀਏ ਤੇ ਚਲੋ ਉਹ ਤਾਂ ਬਾਜ਼ਾਰ ਦੇ ਹਿਸਾਬ ਨਾਲ ਤੇ ਭਾਜੀ ਭਾਵੇਂ ਆਪਾਂ ਪੈਂਹਠ ਪੈਂਹਠ ਤੋਂ ਬਾਹਰ ਵੀ ਕਰੀਏ, ਆਪਾਂ ਆਪਣੇ ਸਾਰਾ ਜਿਹੜਾ ਨਾ ਮਾਲ ਸੱਠ ਦੇ ਬਜਟ ਤੋਂ ਅੰਦਰ ਹੀ ਹੋਊਗਾ।
ਹਾਂਜੀ, ਠੀਕ ਹੈ ਜੀ, ਸੱਠ ਦੇ ਬਜਟ ਤੋਂ ਅੰਦਰ ਹੈ ਜੀ ਮਾਲ ਸਾਰਾ।
ਹਾਂਜੀ ਹਾਂਜੀ, ਅੰਦਰ ਹੀ ਅੰਦਰ। ਹਾਂਜੀ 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 ਹਾਂਜੀ, ਜਰੂਰ ਜੀ, ਸ਼ੁਰੂ ਕਰੀਏ।
ਠੀਕ ਹੈ ਜੀ। ਤੇ ਕਰੀਏ ਜੀ ਜਾਣਕਾਰੀ ਸ਼ੁਰੂ? ਚਲੋ ਜੀ,
ਹਾਂਜੀ,
ਚਲੋ ਜੀ, ਪਹਿਲੇ ਪਸ਼ੂ ਦੀ ਜਾਣਕਾਰੀ ਦਿਓ ਜੀ।
ਇਹ ਭਾਜੀ ਦੂਜਾ ਸੂਆ ਝੋਟੀ, ਇਹ ਨੀਲੀ ਰਾਵੀ ਦੀ।
ਨੀਲੀ ਰਾਵੀ ਦੀ ਦੂਜਾ ਸੂਆ ਝੋਟੀ ਹੈ ਜੀ।
ਹਾਂਜੀ, ਤੇ ਸੀਲਸ ਲੱਗ ਗਿਆ ਪੂਰੀ, ਤੇ ਸੂਈ ਨੂੰ ਇਹਨੂੰ ਹੋਏ ਜੇ ਤਿੰਨ ਮਹੀਨੇ, ਬਣੀ ਸੌਰੀ ਨੂੰ ਹੋਏ ਜੇ ਕੋਈ ਪੰਜੀ ਕੁ ਦਿਨ ਮਹੀਨਾ।
ਲੈ ਆਓ ਜੀ ਖੋਲ ਕੇ ਇਹਨੂੰ। ਅੱਛਾ ਜੀ, ਠੀਕ ਹੈ ਜੀ।
ਤੇ ਦੁੱਧ ਦੀ ਗੱਲ ਕਰੀਏ ਤੇ ਅੱਠ ਲੀਟਰ ਜੇ ਥੱਲੇ, ਤੇ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਜੀ।
ਠੀਕ ਹੈ ਜੀ। ਇਹ ਲੈ ਜਾਓ ਜੀ, ਉੱਥੇ ਆਪਾਂ ਵਿਖਾਉਣੇ ਆ ਜੀ ਸਾਰੀ।
ਨੀਲੀ ਰਾਵੀ ਦੇ।
ਨੀਲੀ ਰਾਵੀ। ਲਓ ਜੀ, ਟਿਕ ਮਾਰਕ ਕਰੋ ਚੈੱਕ।
ਰੋਕ ਲਓ ਪ੍ਰਤਾਪ ਜੀ ਇੱਥੇ। ਲਓ ਜੀ, ਦਿਓ ਜਾਣਕਾਰੀ ਜੀ ਹੁਣ ਇਹਦੀ।
ਭਾਜੀ ਸੂਆ ਦੂਜਾ, ਤਿੰਨਾਂ ਮਹੀਨਿਆਂ ਦੀ ਸੂਈ ਆ, ਬੱਚਾ ਨਹੀਂ ਹੈਗਾ ਤੇ ਮਹੀਨੇ ਦੀ ਬਣੀ ਆ।
ਸੂਆ ਦੂਸਰਾ, ਤਿੰਨਾਂ ਮਹੀਨਿਆਂ ਦੀ ਸੂਈ ਆ। ਠੀਕ ਹੈ ਜੀ, ਬੱਚਾ ਨਹੀਂ ਹੈਗਾ ਤੇ ਮਹੀਨੇ ਦੀ ਬਣੀ ਹੈ।
ਹਾਂਜੀ, ਦੁੱਧ ਦੀ ਗੱਲ ਕਰੀਏ ਤੇ ਅੱਠ ਲੀਟਰ ਦੀ ਤੇ ਮਿਲਦੀ ਭਾੜੇ ਤੇ।
ਠੀਕ ਹੈ ਜੀ।
ਥੋੜੇ ਜਿਹੇ ਨਾ ਡੰਗਰ ਹੁਣੇ ਹੀ ਆਏ ਆ ਤੇ ਘਰੋਂ ਘਰੋਂ ਨਹੀਂ ਡੰਗਰ ਨਿਕਲੇ ਤੇ ਥੋੜਾ ਤਾਂ ਕਰਦੇ ਆ ਜੀ।
ਹਾਂਜੀ, ਕਰ ਜਾਂਦੇ ਕਰ ਜਾਂਦੇ, ਕੋਈ ਗੱਲ।
ਹਾਂਜੀ, ਆ ਕੈਮਰੇ ਤੋਂ ਡਰ ਗਈ ਮਹੀਂ, ਹੋਰ ਉਦਾਂ ਗੱਲ ਕੋਈ ਨਹੀਂ ਜੀ, ਚੋਣ ਲੱਗਿਆ ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਕਰ ਲਓ।
ਠੀਕ ਹੈ ਜੀ। ਤੇ ਕਿਵੇਂ ਥਣ ਥੁਣ ਕਿਵੇਂ ਆ ਜੀ?
ਵਧੀਆ ਭਾਜੀ, ਚੋਣ ਇੱਕ ਨੰਬਰ ਹੈ ਜੀ।
ਤੇ ਸੀਲ ਸਲੱਗ ਪੂਰੀ?
ਹਾਂਜੀ ਹਾਂਜੀ, ਪੂਰੀ ਸੀਲਸ ਲੱਗ ਗਿਆ।
ਠੀਕ ਹੈ ਜੀ। ਤੇ ਕਿੰਨਾ ਦੁੱਧ ਹੈ ਫਿਰ ਤੋਂ ਦੱਸ ਦਿਓ।
ਦੁੱਧ ਭਾਜੀ ਅੱਠ ਲੀਟਰ ਆ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ, ਸੂਈ ਨੂੰ ਤਿੰਨ ਮਹੀਨੇ ਬਣੀ, ਸੌਰੀ ਨੂੰ ਮਹੀਨਾ ਪੰਜੀ ਦਿਨ ਹੋਏ ਜੀ।
ਠੀਕ ਹੈ ਜੀ।
ਨੀਲੀ ਰਾਵੀ ਵਿੱਚ ਪਿਓਰ, ਬਾਕੀ ਭੈਣ ਭਰਾਵਾਂ ਦੇ ਗਾੜੀ ਹੈ ਜੀ ਸਾਰਾ ਕੁਛ।
ਠੀਕ ਹੈ ਜੀ। ਲਓ ਜੀ, ਫੇਸ ਕੁਆਲਿਟੀ ਕਰੋ ਚੈੱਕ।
ਬਾਕੀ ਉਦਾਂ ਨਹੀਂ ਕੋਈ ਐਵੇਂ ਆਖੇ, ਉਦਾਂ ਸੀਲਸ ਲੱਗ ਗਿਆ ਪੂਰੀ, ਸਿਰਫ ਥੋੜਾ ਨਾ ਡੰਗਰ ਜਦੋਂ ਘਰੋਂ ਬਾਹਰ ਘੱਟ ਨਿਕਲਿਆ ਹੁੰਦਾ ਨਾ, ਉਦੋਂ ਥੋੜਾ ਜਿਹਾ ਘਰ ਦਾ ਕਰਦਾ ਜੀ।
ਹਾਂਜੀ, ਉਹ ਤੇ ਗੱਲ ਹੈਗੀ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਲਓ ਜੀ, ਕਰੋ ਚੈੱਕ। ਇਹਨੂੰ ਐਨੂੰ ਘੁਮਾ ਦਿਓ ਜੀ ਥੋੜਾ ਜਿਹਾ, ਉੱਥੇ ਥੋੜਾ ਆਪਾਂ ਨੂੰ ਟਾਈਮ ਨਹੀਂ ਮਿਲਿਆ, ਆਪਾਂ ਇੱਧਰ ਨਿਗਾਹ ਮਰਾ ਦਿੰਦੇ ਇੱਥੇ।
ਲਓ ਜੀ, ਚੱਲ ਉਹ ਥੋੜਾ ਜਿਹਾ ਨਾ ਕੈਮਰੇ ਦਾ ਡਰਦੀ ਆ।
ਲਓ ਜੀ। ਹਾਂਜੀ,
ਲਓ ਜੀ,
ਲਓ ਜੀ, ਕਰੋ ਚੈੱਕ। ਤੇ ਪ੍ਰਤਾਪ ਜੀ, ਆਪਾਂ ਰੇਟ ਦੀ ਵੀ ਗੱਲਬਾਤ ਕਰ ਲਈਏ ਫਿਰ।
ਉਹ ਡੰਗਰ ਰੇਟ ਭਾਜੀ ਆਪਣੇ ਛੋਟੇ ਛੋਟੇ ਹੋਣੇ ਅੱਜ, ਕੋਈ ਆਪਾਂ ਇਹਦਾ ਸੱਤਰ ਪਝੱਤਰ ਨਹੀਂ ਕਰਨਾ, ਪੈਂਹਠ ਨਹੀਂ ਕਰਨਾ, ਸੱਠ ਹਜ਼ਾਰ ਦੇ ਵਿੱਚ ਪਹੁੰਚ ਕਰ ਦਈਏ।
ਹਾਂਜੀ ਹਾਂਜੀ, ਆਪਾਂ ਹਾਂ ਨਾ ਵਾਲਾ ਇੱਕੋ ਰੇਟ ਦੱਸਣਾ ਜਾਇਜ਼।
ਜਿਹੜਾ ਭਾਜੀ ਆਪਣਾ ਚੈਨਲ ਸਬਸਕ੍ਰਾਈਬ ਕਰਕੇ ਆਊ ਨਾ, ਆਪਣਾ ਆਪਦਾ ਚੈਨਲ ਆ ਇਹ, ਜਿਹੜਾ ਵੀ ਆਪਣਾ ਚੈਨਲ ਸਬਸਕ੍ਰਾਈਬ ਕਰਕੇ ਆਊਗਾ, ਆਪਾਂ ਪਚਵੰਜਾ ਹਜ਼ਾਰ ਦੇ ਵਿੱਚ ਪਹੁੰਚ ਕਰਾਂਗੇ ਜੀ, ਸੌ ਕਿਲੋਮੀਟਰ ਦੀ।
ਹਾਂਜੀ ਹਾਂਜੀ, ਪਚਵੰਜਾ ਹਜ਼ਾਰ ਦੇ ਵਿੱਚ ਪਹੁੰਚ ਜੀ ਸੌ।
ਹਾਂਜੀ, ਪਚਵੰਜਾ ਹਜ਼ਾਰ ਦੇ ਵਿੱਚ ਪਹੁੰਚ ਕਰਾਂਗੇ। ਤੇ ਜੇ ਕੋਈ ਗੱਡੀ ਆਪਦੀ ਟਰਾਂਸਪੋਰਟ ਆਪਦੀ ਲਿਆਵੇ ਗੱਡੀ ਲਿਆਉਣ ਲਈ, ਫਿਰ ਬਵੰਜਾ ਹਜ਼ਾਰ ਦੀ ਦੇਣੀ ਆਪਾਂ ਖਰੀ ਪਰੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਬਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਚਲੋ ਜੀ, ਅਗਲੇ ਨਾਗ ਤੇ ਚਲੀਏ ਜੀ।
ਹਾਂਜੀ, ਚੱਲ ਪਤਾ ਭਾਈ, ਸੂਆ ਇਹ ਵੀ ਦੂਜਾ
ਅੱਛਾ ਜੀ।
ਤੇ ਇਹਨੂੰ ਵੀ ਸੂਈ ਨੂੰ ਕੋਈ ਸਾਢੇ ਕੁ ਤਿੰਨ ਮਹੀਨੇ ਹੋਏ ਜੇ, ਤੇ ਕੋਈ ਬੱਤੀ ਪੈਂਤੀ ਦਿਨ ਇਹਨਾਂ ਨੂੰ ਬਣੀ ਨੂੰ ਹੋਏ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਦੁੱਧ ਦੀ ਗੱਲ ਕਰੀਏ ਤੇ ਅੱਠ ਲੀਟਰ ਆ, ਤੇ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ ਜੀ।
ਅੱਛਾ ਜੀ, ਮਿਲਦੀ ਭਾੜੇ ਤੇ ਹੈ ਜੀ।
ਹਾਂਜੀ ਹਾਂਜੀ, ਲਓ ਜੀ ਜ਼ਰੂਰ।
ਠੀਕ ਹੈ, ਲੈ ਆਓ ਜੀ ਖੋਲ ਕੇ।
ਬਾਕੀ ਪੂਰੀ ਐ ਸੀਲ ਲੱਗ ਗਿਆ ਜੀ,
ਸੀਲ ਸਲੱਗ, ਥਣ ਥੁਣ ਕਿਵੇਂ, ਚਵਾਈ ਚੂਈ ਦੇ ਵਿੱਚ ਕਿਵੇਂ?
ਵਧੀਆ ਭਾਜੀ। ਇਹ ਤੇ ਆਵੇ ਨਾ ਆਪਾਂ ਦਿਖਾਉਣਾ ਹੀ ਆ ਬਹਾਨਾ ਭਾਂਡਾ ਇਹਦਾ, ਵੇਖੋ ਐ ਲੱਗਦਾ ਜਿਵੇਂ ਨਾ ਭਾਵੇਂ ਆਖਣ ਨੂੰ ਭਾਜੀ ਕਈ ਭੈਣ ਭਰਾ ਆਪਾਂ ਨੂੰ ਪੁੱਛਦੇ ਆ, ਆਖਣ ਨੂੰ ਭਾਵੇਂ ਆਪਾਂ ਮਹੀਨੇ ਦੀ ਸੂਈ, ਕਿਤੇ ਵੀ ਤੁਸੀਂ ਵਪਾਰੀ ਤੇ ਚੱਲ ਜਾਓ, ਬੱਚਾ ਮਰੀ ਮੈਂ ਹੋਵੇ, ਉਹਨੇ ਮਹੀਨੇ ਦੀ ਸੂਈ ਆਖਣੀ।
ਹਾਂਜੀ, ਆ ਉੱਥੇ ਰੋਕ ਕੇ ਵਿਖਾਉਣੇ ਆਪਾਂ। ਹਾਂਜੀ ਹਾਂਜੀ।
ਹੁਣ ਪਰਸੋਂ ਆਪਾਂ ਨੂੰ ਬੰਦੇ ਦਾ ਫੋਨ ਆਇਆ, ਬਠਿੰਡੇ ਦੇ ਬੰਦੇ ਮਈਆਂ ਖੜੀਆਂ ਸੀ ਆਪਣੇ ਨੂੰ, ਉਹ ਆਂਦਾ ਵੀ ਭਾਜੀ ਦੋਵੇਂ ਮਈਆਂ ਗੱਭਣਾਂ ਨਿਕਲੀਆਂ ਆ।
ਅੱਛਾ ਜੀ। ਠੀਕ ਹੈ ਜੀ, ਰੋਕਿਓ ਮਾੜਾ ਜਿਹਾ।
ਆਪਾਂ ਦੱਸਿਆ ਸੀ ਉਹਨਾਂ ਨੂੰ, ਜੇ ਆਪਾਂ ਅਗਲੇ ਨੂੰ ਆਖ ਦਾਂਗੇ ਮਹੀਨੇ ਦੀ ਸੂਈ ਆ, ਅਗਲਾ ਜਾ ਕੇ ਵੰਡ ਵੜੇਵਾ ਵੱਧ ਪਾ ਦਿੰਦਾ ਦੁੱਧ ਆਪਦੇ ਨੂੰ, ਹੈ ਕਿ ਨਹੀਂ ਗੱਲ, ਤੇ ਫਿਰ ਅਗਲੇ ਦਾ ਨੁਕਸਾਨ ਹੋ ਜਾਂਦਾ ਜੀ ਉਸ ਗੱਲ 'ਚ।
ਹਾਂਜੀ, ਉਹ ਤੇ ਗੱਲ ਹੈਗੀ ਆ ਜੀ। ਤੇ ਥਣ ਥੁਣ ਕਿਵੇਂ ਆ ਜੀ ਇਹਦੇ?
ਵਧੀਆ ਜੀ, ਆ ਮਿਲਕ ਵੈਨ ਵੇਖੋ ਤੁਸੀਂ ਕਿੱਡੀ ਵਧੀਆ ਇਹਦੀ। ਹਾਂਜੀ
ਲਓ ਜੀ, ਕਰੋ ਚੈੱਕ।
ਫੇਸ ਕੁਆਲਿਟੀ ਕਰੋ ਚੈੱਕ।
ਫੇਰ ਦੇ ਦਈਏ ਡਿਟੇਲ ਵੀ ਸੂਆ ਦੂਜਾ
ਹਾਂਜੀ, ਸੂਆ ਦੂਸਰਾ।
ਤੇ ਸੂਈ ਨੂੰ ਕੋਈ ਸਾਢੇ ਕੁ ਤਿੰਨ ਮਹੀਨੇ ਤੇ ਬਣੀ ਸੌਰੀ ਨੂੰ ਕੋਈ ਬੱਤੀ ਪੈਂਤੀ ਦਿਨ ਹੋਏ ਤੇ ਦੁੱਧ ਦੇ ਥੱਲੇ ਅੱਠ ਲੀਟਰ, ਬੱਚਾ ਨਹੀਂ ਹੈਗਾ, ਮਿਲਦੀ ਭੜੇ ਤੇ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ।
ਖਾਇਆ
ਤੇ ਥਣ ਥੁਣ ਓਕੇ ਹੈ ਜੀ ਸਾਰੇ?
ਵਧੀਆ ਭਾਜੀ, ਚੋਣ ਚਵਾਇਆ ਵਧੀਆ ਭਾਜੀ, ਜਿੱਦਾਂ ਮਰਜੀ ਕੋਈ ਭਾਵੇਂ ਛੋਟਾ ਜਿਹਾ ਬੱਚਾ ਚੋਲੇ।
ਚੁਆਈ ਚੂਈ ਕਿਵੇਂ? ਠੀਕ ਹੈ ਜੀ। ਤੇ ਆਪਾਂ ਕਰ ਲਈਏ ਜੀ ਫਿਰ ਰੇਟ ਦੀ ਗੱਲਬਾਤ।
ਹਾਂਜੀ, ਰੇਟ ਭਾਜੀ ਜਾਇਜ਼ ਹੀ ਆ, ਰੇਟ ਆਪਣੇ ਅੱਜ ਜਾਇਜ਼ ਹੀ ਹੋਣੇ ਬਿਲਕੁਲ, ਪਿਛਲੋਂ ਪਿੱਛੋਂ ਨਾਲੋਂ ਵੀ ਜਾਇਜ਼ ਹੋਣੇ ਆ, ਪਿਛਲੀ ਵੀਡੀਓ ਨਾਲੋਂ ਵੀ ਜਾਇਜ਼ ਹੋਣੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਰੇਟ ਭਾਜੀ ਆਪਾਂ ਨਾ ਇਹ ਸੇਮ ਹੀ ਆ ਕੰਮ, ਮੁੱਲ ਜੋ ਮਰਜ਼ੀ ਕਰਾ ਲੇ ਕੋਈ, ਪਚਵੰਜਾ ਹਜ਼ਾਰ ਚ ਪਹੁੰਚ ਸੌ ਕਿਲੋਮੀਟਰ ਤੱਕ, ਉਦਾਂ ਜੈਸ ਨੋ ਬਵੰਜਾ।
ਤੇ ਪਚਵੰਜਾ ਹਜ਼ਾਰ ਦੇ ਵਿੱਚ ਪਹੁੰਚ। ਯੈਸ ਨੋ ਬਵੰਜਾ।
ਹਾਂਜੀ ਹਾਂਜੀ
ਠੀਕ ਹੈ ਜੀ, ਯੈਸ ਨੋ ਬਵੰਜਾ।
ਹਾਂਜੀ ਹਾਂਜੀ।
ਲਓ ਜੀ, ਤੀਜੇ ਨਾਗ ਤੇ ਚੱਲਦੇ ਹਾਂ ਜੀ ਆਪਾਂ।
ਇਹ ਭਾਜੀ ਵੀਡੀਓ ਆਪਾਂ ਪਿਛਲੀ ਵੀਡੀਓ 'ਚ ਵੀ ਮੱਝ ਪਾਈ ਸੀ। ਇੱਕ ਬੇਨਤੀ ਆਪਾਂ ਭੈਣ ਭਰਾਵਾਂ ਨੂੰ ਇਹ ਕਰਦੇ ਆ ਵੀ ਆਪਦੀ ਭਾਜੀ ਸਲਾਹ ਕਰਕੇ ਤੇ ਫੇਰ ਆਪਾਂ ਨੂੰ ਸਾਈ ਪਾਇਆ ਕਰੋ।
ਅੱਛਾ ਜੀ। ਹਾਂਜੀ।
ਆਪਾਂ ਨੂੰ ਨਾ ਹਜ਼ਾਰ ਰੁਪਈਆ ਬੰਦੇ ਨੇ ਸਾਈ ਪਾਈ, ਸਾਈ ਪਾਈ ਭਾਈ ਉਹਨੇ ਦੋ ਤਿੰਨ ਦਿਨ ਆਪਾਂ ਨੂੰ ਖਿਲਾਰ ਛੱਡਿਆ, ਅਸੀਂ ਸਗੋਂ ਗਾਹਕ ਵੀ ਮੋੜੇ।
ਅੱਛਾ ਜੀ।
ਮੈਂ ਪੈਂਤੀ ਹਜ਼ਾਰ ਦੀ ਮੈਂ ਲਈ ਸੀ ਇਹਨੇ, ਮੁੜ ਕੇ ਉਹਨੇ ਵੀਰ ਨੇ ਫੋਨ ਹੀ ਨਹੀਂ ਚੁੱਕਿਆ ਸਾਡਾ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਚਲੋ ਡੰਗਰ ਲੈਣਾ ਨਾ ਲੈਣਾ ਭਾਜੀ ਗੱਲ ਵੱਖਰੀ ਆ, ਅਗਲੇ ਨੂੰ ਖਰਾਬ।
ਹਾਂਜੀ, ਬਾਕੀ ਖਰਾਬ ਨਾ ਕਰੇ।
ਹੁਣ ਅਸੀਂ ਘਰ ਤੋਂ ਡੰਗਰ ਲੈਂਦੇ ਆ ਜੀ, ਜੇ ਅਗਲੇ ਨੂੰ ਬਿਆਨਾ ਦੇ ਕੇ ਜਾਈਦਾ, ਅਗਲੇ ਨੂੰ ਟਾਈਮ ਦੇਈਦਾ, ਜੇ ਉਦੋਂ ਤੱਕ ਨਹੀਂ ਪਹੁੰਚਦੇ ਤੇ ਅਗਲਾ ਡੰਗਰ ਵੇਚ ਦਿੰਦਾ।
ਹਾਂਜੀ ਹਾਂਜੀ। ਡੰਗਰ ਵੇਚ ਦਿੰਦਾ।
ਤੇ ਸਾਡੀ ਦੁਕਾਨਦਾਰੀ ਅਗਲੇ ਨੂੰ ਪੁੱਛਣਾ ਪੈਂਦਾ ਫਿਰ, ਨਹੀਂ ਤੇ ਅਗਲਾ ਆਂਦਾ ਯਾਰ ਵਪਾਰੀ ਸਾਨੂੰ ਪੁੱਛਿਆ ਹੀ ਨਹੀਂ ਇਹਨੇ, ਸਾਨੂੰ ਵੇਚ ਕੇ ਹੋਰ ਕਿਤੇ ਵੇਚਤੀ।
ਹਾਂਜੀ ਹਾਂਜੀ।
ਤੇ ਇਹ ਭਾਜੀ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ, ਪਹੁੰਚ ਇਹਦੀ ਅਠੱਤੀ ਦੀ ਪਾਈ।
ਅਠੱਤੀ ਦੀ ਪਹੁੰਚ।
ਆਪਾਂ ਹਜ਼ਾਰ ਰੁਪਈਆ ਜੇ ਵੀਰ ਵੱਲੋਂ ਆਇਆ ਤੇ ਆਪਾਂ ਉਨੀ ਘੱਟ ਕਰ ਲੈਣੀ, ਕੋਈ ਗੱਲ ਨਹੀਂ।
ਅੱਛਾ ਜੀ।
ਆਪਾਂ ਹੁਣ ਉਹਨੂੰ ਵੀਰ ਨੂੰ ਆਖਣਾ ਜੇ ਆਪਣੀ ਵੀਡੀਓ ਵੇਖੂਗਾ ਤੇ ਪਹਿਲ ਉਹਦੀ ਆ, ਜੇ ਉਹਨੇ ਮੈਂ ਖੜਨੀ ਉਹ ਪੈਂਤੀ ਹਜ਼ਾਰ ਦਾ ਸੌਦਾ ਇਹੋ ਦਿਨ ਗੱਡੀ ਆਪਦੀ ਲਿਆਉਣੀ ਉਹਨੇ।
ਹਾਂਜੀ। ਪਹਿਲ ਉਹਦੀ। ਹਾਂਜੀ।
ਹੁਣ ਜੇ ਕੋਈ ਹੋਰ ਕੋਈ ਭੈਣ ਭਰਾ ਲੈਂਦਾ ਸੈਂਤੀ ਚ ਪਹੁੰਚ ਕਰ ਦਾਂਗੇ ਤੇ ਉਦਾਂ ਚੌਂਤੀ ਦੀ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਦੁੱਧ ਦੇ ਥੱਲੇ ਛੇ ਸੱਤ ਲੀਟਰ ਜੇ ਕੋਈ ਛੇ ਲਾ ਲੇ, ਤੇ ਬਾਕੀ ਭੈਣ ਭਰਾਵਾਂ ਦੀ ਗਾੜੀ ਆ।
ਹਾਂਜੀ। ਤੇ ਲੈ ਆਓ ਜੀ ਖੋਲ ਕੇ ਇਹਨੂੰ।
ਤੇ ਮੈਂ ਚਾਰੂ ਚੂਰੂ ਵੜੀ ਜੇ ਤੇ ਉਦਾਂ ਆਪਣੇ ਤੋਂ ਮੰਨ ਲਓ ਹੋ ਗਏ ਪੰਜ ਚਾਰ ਦਿਨ ਨੂੰ ਆਈ ਨੂੰ, ਵੀਡੀਓ ਬਣਾਈ ਨੂੰ ਚਾਰ ਕੁ ਦਿਨ ਹੋ ਗਏ ਆ, ਚਾਰ ਪੰਜ ਦਿਨ ਹੋ ਗਏ ਮੇਰਾ ਖਿਆਲ ਵੀਡੀਓ ਬਣਾਈ ਨੂੰ ਪਹਿਲੀ।
ਅੱਛਾ ਜੀ। ਹਾਂਜੀ ਹਾਂਜੀ।
ਤੇ ਉਹਦੇ ਨਾਲੋਂ ਚਲੋ ਮੈਂ ਥੋੜੀ ਜਿਹੀ ਫਰਕ ਵੀ ਪਿਆ, ਫਰਕ ਪਿਆ।
ਹੋਈ ਹੈ, ਫਰਕ ਪਿਆ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਆ ਗਰੀ ਚਾਰੂ ਤੇ ਏਡੀ ਹੈ ਜੀ, ਖੁਰਲੀ ਨਹੀਂ ਛੱਡਦੀ ਏ।
ਆਹੋ, ਅੱਗੇ ਨਾਲੋਂ ਤੇ ਕਾਫੀ ਫਰਕ ਪੈ ਗਿਆ ਇਹਦਾ।
ਹਾਂਜੀ ਹਾਂਜੀ। ਅੱਗੇ ਨੂੰ ਭਾਜੀ ਵੜ ਗਈ ਆ ਮੈਂ।
ਹਾਂਜੀ
ਜੇ ਚਲੋ ਆਪਣਾ ਤੇ ਵਪਾਰ ਦਾ ਕੰਮ ਹੈ, ਮਹੀਨਾ ਖੰਡ ਜੇ ਮੈਂ ਖਾ ਗਈ ਨਾ ਕਰੀ ਚਾਰ ਚੂਰ, ਹੁਣ ਉਧਰ ਮੈਂ ਹੁਣ ਮਈਆਂ ਮਈਆਂ ਆਈਆਂ, ਮੈਂ ਚਾਰ ਚੂਰ ਨਹੀਂ ਖਾਦਾ, ਹੁਣ ਇਹ ਮੈਂ ਖਾਣ ਲੱਗ ਪਈ ਆ ਪੱਠਾ ਡੱਕਾ ਵਧੀਆ ਆਉਂਦਾ ਡੰਗਰ ਤੁਹਾਨੂੰ ਪਤਾ ਕਰਦਾ, ਉਧਰ ਨਾਲੋਂ ਬੜਾ ਫਰਕ ਪਿਆ।
ਹਾਂਜੀ ਹਾਂਜੀ। ਕਰ ਜਾਂਦਾ, ਕਰ ਜਾਂਦਾ, ਸਹੀ ਗੱਲ ਹੈ।
ਭਾਵੇਂ ਕੋਈ ਵੀਡੀਓ ਲਾ ਕੇ ਵੇਖ ਲਿਓ, ਉਧਰ ਨਾਲੋਂ ਮੈਂ ਤਾਂ ਜ਼ਿਆਦਾ ਨਹੀਂ ਤੇ ਕੋਈ ਸੌ ਦੇ ਵਿੱਚੋਂ ਪੰਜਾਹ ਪਰਸੈਂਟ ਫਰਕ ਪੈ ਗਿਆ।
ਪੈ ਗਿਆ, ਪੈ ਗਿਆ, ਪੈ ਗਿਆ।
ਹਾਂਜੀ ਹਾਂਜੀ।
ਸਹੀ ਗੱਲ ਆ।
ਆ ਵੇਖੋ ਫੇਸ ਕੁਆਲਿਟੀ ਬਾਕੀ ਤੁਸੀਂ।
ਫੇਸ ਕੁਆਲਿਟੀ ਕਰੋ ਜੀ ਚੈੱਕ, ਐ ਕੁੰਡੇ ਸਿੰਗ।
ਹਾਂਜੀ, ਸੂਆ ਭਾਜੀ ਤੀਜਾ ਵਾਲੇ ਕੋਈ ਚੌਥਾ ਵਾਲੇ ਭੈਣ ਭਰਾਵਾਂ ਦੇ ਗਾੜੀ ਆ।
ਤੇ ਥਣ ਥੁਣ ਕਿਵੇਂ ਚਵਾਈ ਚੁਈ ਇਹਦੀ?
ਵਧੀਆ ਭਾਜੀ, ਚਵਾਈ ਇੱਕ ਨੰਬਰ ਹੈ ਜੀ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ। ਤੇ ਦੱਸਿਆ ਆਪਾਂ ਪਿਛਲੀ ਵੀਡੀਓ 'ਚ ਵੀ ਤਿੰਨਾਂ ਸਾਢੇ ਤਿੰਨਾਂ ਮਹੀਨੇ ਸੂਈ ਆ ਤੇ ਮਹੀਨੇ ਦੀ ਬਣੀ ਸੌਰੀ ਜੀ।
ਠੀਕ ਹੈ ਜੀ।
ਹਾਂਜੀ, ਤੇ ਆਪਾਂ ਉਹਨਾਂ ਜੇ ਪਹਿਲ ਉਹਦੀ ਵੀਰ ਦੀ ਆ, ਜੇ ਉਹ ਵੀਡੀਓ ਵੇਖ ਕੇ ਆਪਾਂ ਨੂੰ ਫੋਨ ਲਾਵੇ ਨਾ ਫੇਰ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਕਿਉਂਕਿ ਸਾਈ ਉਹਦੀ ਵੀਰ ਦੀ ਆ ਜੀ, ਆਪਾਂ ਨਹੀਂ ਐਵੇਂ ਕਰਦੇ ਹੁੰਦੇ ਗਲਤ ਕੰਮ, ਹੈ ਕਿ ਨਹੀਂ ਗੱਲ?
ਠੀਕ ਹੈ ਜੀ।
ਚਲੋ ਉਹ ਨਹੀਂ ਗੱਲ ਕੋਈ ਹੋ ਸਕਦਾ ਜੀ ਮਜਬੂਰੀ ਪੈਸੇ ਨਾ ਬਣੇ ਹੁਣ ਜਾਂ ਆਪ ਰਿੜਦੀ ਹੋਵੇ, ਪਰ ਆਪਾਂ ਤੇ ਇਹੋ ਗੱਲ ਆਨੇ ਆ ਵੀ ਆਪਦਾ ਨਾ ਸਾਈ ਫਿਰ ਪਾਓ, ਪਹਿਲੋਂ ਸਲਾਹ ਕਰ ਲਓ ਘਰੇ।
ਹਾਂਜੀ ਹਾਂਜੀ, ਉਹ ਤੇ ਗੱਲ ਹੈਗੀ ਹੈ, ਸਲਾਹ ਕਰਕੇ ਹਨਾ ਜੀ, ਤੇ ਬਾਕੀ ਆਪਣੀ ਤਸੱਲੀ ਕਰਕੇ ਲੈ ਕੇ ਜਾਓ ਹਨਾ ਜੀ।
ਹਾਂਜੀ ਹਾਂਜੀ, ਤਸੱਲੀ ਕਰਕੇ ਜੀ, ਤਸੱਲੀ ਕਰਕੇ। ਆਹ ਵੇਖ ਲਓ, ਉਦੋਂ ਨਾਲੋਂ ਮੈਂ ਮੋੜਾ ਹੀ ਆ, ਉਦੋਂ ਨਾਲੋਂ ਮੈਂ ਦਾ ਫਰਕ ਪੈ ਗਿਆ।
ਹਾਂਜੀ ਹਾਂਜੀ, ਪੈ ਗਿਆ ਪੈ ਗਿਆ ਫਰਕ।
ਹਾਂਜੀ ਹਾਂਜੀ ਹਾਂਜੀ, ਆਪਾਂ ਉਹਨਾਂ ਚਲੋ ਬੈਕਅਪ ਕਰਤਾ ਜੀ, ਸੈਂਤੀ ਚ ਪਹੁੰਚ ਖਰੀ ਪਰੀ ਚੌਂਤੀ ਦੀ, ਜੇ ਕਿਰਾਏ ਤੋਂ ਬਿਨਾਂ ਕੋਈ ਲਵੇ।
ਹਾਂਜੀ, ਠੀਕ ਹੈ ਜੀ। ਚੌਂਤੀ ਹਜ਼ਾਰ ਰੇਟ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਲਓ ਮਿੱਤਰੋ, ਇਹਦਾ ਵੀਰ ਨੇ ਚੌਂਤੀ ਹਜ਼ਾਰ ਰੇਟ ਰੱਖਤਾ ਜੀ।
ਹਾਂਜੀ।
ਤੇ ਚਲੋ ਜੀ ਅਗਲੇ ਨਗ ਤੇ ਚੱਲੀਏ।
ਇਹ ਵੀ ਭਾਜੀ ਸੂਆ ਜਿਹੜਾ ਇਹ ਝੋਟੀ ਦਾ ਪਹਿਲਾ ਉਹਨਾਂ ਦੱਸਿਆ, ਪਹਿਲਾਂ ਦੱਸਿਆ ਥੋੜੀ ਜਿਹੀ ਪੱਕ ਕੇ ਬਣੀ ਹੋਊਗੀ ਕੋਈ ਦੂਜਾ ਵਾਲੇ ਭੈਣ ਭਰਾ।
ਪਹਿਲਾ ਸੂਆ। ਹਾਂਜੀ, ਅੱਛਾ ਜੀ, ਠੀਕ ਹੈ ਜੀ।
ਤੇ ਦੁੱਧ ਇਸ ਲਈ ਵੀ ਅੱਠ ਲੀਟਰ ਆ, ਬੱਚਾ ਨਹੀਂ ਹੈਗਾ। ਤੇ ਸੂਈ ਨੂੰ ਇਹਨੇ ਜਿਹੜੀ ਆ ਸਾਢੇ ਤਿੰਨ ਚਾਰ ਮਹੀਨੇ ਹੋਏ।
ਠੀਕ ਹੈ ਜੀ, ਲੈ ਆਓ ਜੀ।
ਹਾਂਜੀ, ਤੇ ਬਣੀ ਸੌਰੀ ਨੂੰ ਹੋਏ ਚਾਲੀ ਦਿਨ।
ਠੀਕ ਹੈ ਜੀ।
ਤੇ ਆਪਾਂ ਬਣੀ ਦਾ ਹਜੇ ਮੁੱਲ ਨਹੀਂ ਕਰਨਾ, ਉਹ ਗਾੜੀ ਕਿਸੇ ਦੀ ਕਿਸਮਤ ਆ।
ਠੀਕ ਹੈ ਜੀ।
ਹਾਂਜੀ, ਦੁੱਧ ਦੇ ਥੱਲੇ ਅੱਠ ਲੀਟਰ ਦੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਵੀ।
ਦੁੱਧ ਅੱਠ ਲੀਟਰ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਜੀ, ਕਰੋ ਚੈੱਕ। ਫਿਰ ਤੋਂ ਡਿਟੇਲ ਦੇ ਦਿਓ ਇਹਦੀ।
ਭਾਜੀ ਸੂਆ ਦੂਜਾ ਲਾ ਲੇ ਕੋਈ,
ਸੂਆ ਦੂਸਰਾ।
ਤੇ ਸੂਈ ਨੂੰ ਸਾਢੇ ਤਿੰਨ ਚਾਰ ਮਹੀਨੇ ਜੇ, ਬਣੀ ਸੌਰੀ ਨੂੰ ਚਾਲੀ ਦਿਨ ਹੋਏ,
ਠੀਕ ਹੈ ਜੀ, ਰੋਕ ਲਿਓ ਮਾੜਾ ਜਿਹਾ ਇੱਥੇ।
ਤੇ ਦੁੱਧ ਅੱਠ ਲੀਟਰ, ਬੱਚਾ ਨਹੀਂ ਹੈਗਾ।
ਲਓ ਜੀ, ਆਹ ਫੇਸ ਕੁਆਲਿਟੀ ਕਰੋ ਜੀ ਚੈੱਕ।
ਥੋੜਾ ਜਿਹਾ ਨਾ ਡੰਗਰ ਡਰਦੇ ਡਰਦੇ ਜੀ, ਉਹ ਦੂਜੇ ਥਾਂ ਨਾਲ ਕਰ ਜਾਂਦੇ ਜੀ, ਹੋਰ ਨਹੀਂ ਗੱਲ ਕੋਈ।
ਥੋੜਾ ਡਰ ਜਾਂਦੇ ਹਨਾ ਜੀ, ਕਰ ਜਾਂਦੇ ਕਰ ਜਾਂਦੇ। ਕੀ ਡਿਟੇਲ ਹੈ ਜੀ ਇਹਦੀ, ਫਿਰ ਤੋਂ ਦੇ ਦਿਓ ਜੀ।
ਭਾਈ ਸੂਆ ਦੂਜਾ
ਸੂਆ ਦੂਸਰਾ।
ਤੇ ਦੁੱਧ ਦੀ ਗੱਲ ਕਰੀਏ ਤੇ ਅੱਠ ਲੀਟਰ ਜੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਅੱਛਾ ਜੀ,
ਤੇ ਸੂਈ ਨੂੰ ਸਾਢੇ ਤਿੰਨ ਚਾਰ ਮਹੀਨੇ, ਬਣੀ ਸੌਰੀ ਨੂੰ ਚਾਲੀ ਦਿਨ ਹੋਏ।
ਠੀਕ ਹੈ ਜੀ। ਤੇ ਰੇਟ ਦੀ ਗੱਲਬਾਤ ਵੀ ਕਰ ਲਈਏ ਜੀ।
ਹਾਂਜੀ ਹਾਂਜੀ, ਰੇਟ ਭਾਜੀ ਆਪਾਂ ਇੱਕੋ ਹੀ ਕੰਮ ਰੱਖ ਦੇਣਾ ਅੱਜ,
ਹਾਂਜੀ,
ਪਹੁੰਚ ਪਚਵੰਜਾ ਏ ਤੇ ਜੈਸ ਨੋ ਬਵੰਜਾ ਉਦਾਂ
ਪਹੁੰਚ ਪਚਵੰਜਾ ਤੇ ਯੈਸ ਨੋ ਬਵੰਜਾ, ਯੈਸ ਨੋ ਬਵੰਜਾ।
ਤੇ ਉਦਾਂ ਜੇ ਖਰੀ ਪਰੀ ਲੈਣੀ ਕਿ ਬਵੰਜਾ ਹਜ਼ਾਰ। ਹਾਂਜੀ, ਨਹੀਂ ਨਹੀਂ, ਆਪਾਂ ਨਾ ਮਾਲ ਵੇਚਣਾ ਆਪਾਂ, ਇਹ ਨਹੀਂ ਗੱਲ ਕੋਈ।
ਠੀਕ ਹੈ ਜੀ। ਚਲੋ ਜੀ ਅਗਲੇ ਤੇ ਚੱਲਦੇ ਹਾਂ ਜੀ ਆਪਾਂ।
ਹਾਂਜੀ ਹਾਂਜੀ, ਬਸ ਬਸ। ਆ ਗਾੜੀ ਝੋਟੀ ਭਾਜੀ ਬਹੁਤ ਚੰਗਾ ਕੱਦ ਆ, ਮੋਹਰਾ ਨਸਲ ਦੀ।
ਹਾਂਜੀ,
ਇਹ ਸੂਆ ਇਹਦਾ ਵੀ ਜਿਹੜਾ ਵਾ ਝੋਟੀ ਦਾ ਦੂਜਾ ਜੀ, ਬਾਕੀ ਭੈਣਾਂ ਭਰਾਵਾਂ ਨੂੰ ਆਪਾਂ ਦਿਖਾ ਦੇਣੀ ਆ।
ਅੱਛਾ ਜੀ, ਲਓ ਜੀ ਖੋਲ ਕੇ।
ਤੇ ਇਹ ਜਿਹੜੀ ਝੋਟੀ ਆ ਨਾ, ਇਹ ਉਹਨਾਂ ਦੇ ਮਾਲਕਾਂ ਦੇ ਕਹਿਣ ਮੁਤਾਬਕ ਜਿਹੜੇ ਐਮ ਉਨੱਤੀ ਦਾ ਟੀਕਾ ਨਾ, ਐਮ ਉਨੱਤੀ ਦਾ ਉਹ ਉਹਨਾਂ ਦੱਸਿਆ।
ਹਾਂਜੀ, ਹਾਂਜੀ ਹਾਂਜੀ।
ਬਾਕੀ ਭੈਣ ਭਰਾ ਆਪਣੇ ਨੂੰ ਸਿਆਣੇ ਜ਼ਿਆਦੇ ਆ, ਰਿੰਗ ਸਿੰਘ ਤੋਂ ਪਤਾ ਲੱਗ ਜਾਣਾ, ਕੱਦ ਬੁੱਤ ਤੋਂ ਪਤਾ ਲੱਗ ਜਾਣਾ ਭੈਣ ਭਰਾਵਾਂ ਨੂੰ।
ਕੱਦ ਐ ਕੱਦ ਐ ਸਿੰਗ ਦੇ ਐ ਪੂਰੇ ਓਕੇ ਆ ਜੀ।
ਹਾਂਜੀ ਹਾਂਜੀ ਹਾਂਜੀ। ਸੂਆ ਆਖਣ ਨੂੰ ਭਾਵੇਂ ਆਪਾਂ ਪਹਿਲਾਂ ਹੀ ਆਖੀ ਜਾਈਏ ਇਹਦਾ।
ਕਰੋ ਚੈੱਕ। ਹਾਂਜੀ, ਸਹੀ ਗੱਲ।
ਸੂਆ ਦੂਜਾ ਏ ਤੇ ਸੂਈ ਨੂੰ ਇਹਨੂੰ ਜਿਹੜਾ ਵਾ ਹੋਏ ਜੇ ਕੋਈ ਤਿੰਨ ਮਹੀਨੇ ਢਾਈ ਕੁ।
ਸੂਆ ਦੂਸਰਾ। ਸੂਈ ਨੂੰ ਤਿੰਨ ਢਾਈ ਮਹੀਨੇ ਹੋ ਗਏ, ਢਾਈ ਤਿੰਨ।
ਹਾਂ, ਬਣੀ ਸੌਰੀ ਨੂੰ ਬਣੀ ਸੌਰੀ ਨੂੰ ਵੀਹ ਕੁ ਦਿਨ ਹੋਏ ਉਹ ਬੰਦੇ।
ਠੀਕ ਹੈ ਜੀ। ਵੀਹ
ਬਾਕੀ ਚਲੋ ਗੜੀ ਦੀ ਭੈਣ ਭਰਾ ਦੀ ਕਿਸਮਤ ਆ।
ਕਿਸਮਤ ਹੈ ਹਨਾ ਜੀ।
ਤੇ ਦੁੱਧ ਅੱਠ ਲੀਟਰ, ਬੱਚਾ ਨਹੀਂ ਹੈਗਾ, ਮਿਲਦੀ ਭਰੇ ਤੇ।
ਠੀਕ ਹੈ ਜੀ। ਬੱਚਾ ਨਹੀਂ ਹੈਗਾ, ਮਿਲਦੀ ਬਾਰੇ
ਤੇ ਐਮ ਉਨੱਤੀ ਦੀ ਜੇ ਉਹਨਾਂ ਦੇ ਕਹਿਣ ਮੁਤਾਬਕ ਐਮ ਉਨੱਤੀ ਦਾ ਉਹਦੇ ਵੀ ਟੀਕਾ ਭਰਾਇਆ ਸੀ ਮੈਂ ਇਹਨੂੰ,
ਟੀਕਾ ਭਰਾਇਆ। ਅੱਛਾ ਜੀ।
ਤੇ ਉਹਦਾ ਮੈਂ ਉਹਨਾਂ ਦੇ ਘਰੇ ਉਹ ਤੇ ਮੈਂ ਜਿਹੜੀ ਜਿਹਦੀ ਧੀ ਆ ਨਾ, ਤੇ ਉਹ ਆਂਦੇ ਵੀ ਦੁੱਧ ਦਾ ਰਿਕਾਰਡ ਚੰਗਾ ਉਹਦਾ ਮੈਂ।
ਹਾਂਜੀ,
ਤੇ ਬਾਕੀ ਕੱਦ ਬੁੱਤ ਵਾਲੀ ਹੈ ਜੀ, ਚਲੋ ਜੇ ਕੋਈ ਭੈਣ ਭਰਾ ਗਾੜੀ ਬਣਾ ਲੇ ਤੇ ਕੱਦ ਵਾਲੀ ਮੈਂ।
ਠੀਕ ਹੈ ਜੀ। ਪੂਰੀ ਪੂਰੀ ਕੇ ਕੁਆਲਿਟੀ ਵੀ ਪੂਰੀ ਦਿਖਾਂਦੀ ਇਹਦੀ ਤੇ ਨਹੀਂ।
ਹਾਂਜੀ ਹਾਂਜੀ, ਕੁਆਲਿਟੀ ਹੈ ਜੀ ਪੂਰੀ। ਹਰਿਆਣੇ ਦੀ ਮਹੀਂ ਆ ਜਿਹਦੀ ਕਟੀ ਏ।
ਅੱਛਾ ਜੀ।
ਹਾਂਜੀ ਹਾਂਜੀ। ਸੂਆ ਦੂਜਾ ਵਧੀਆ ਜੀ, ਚੋਣ ਇੱਕ ਨੰਬਰ ਆ।
ਮੋੜ ਕੇ ਐ ਸੀਲ ਸਲੱਗ ਕਿਵੇਂ ਚਵਾਈ ਚੂਈ ਦੇ ਵਿੱਚ?
ਸੂਆ ਦੂਜਾ ਜੀ, ਦੁੱਧ ਅੱਠ ਲੀਟਰ ਤੇ ਬੱਚਾ ਨਹੀਂ ਹੈਗਾ।
ਸੂਆ ਦੂਸਰਾ, ਦੁੱਧ ਅੱਠ ਲੀਟਰ ਤੇ ਬੱਚਾ ਨਹੀਂ ਹੈਗਾ।
ਹਾਂਜੀ, ਸੂਈ ਨੂੰ ਇਹਨੂੰ ਹੋਏ ਜੇ ਢਾਈ ਕੁ ਤਿੰਨ ਮਹੀਨੇ ਤੇ ਬਣੀ ਸੌਰੀ ਨੂੰ ਵੀਹ ਕੁ ਦਿਨ ਹੋਏ ਪੰਜੀ।
ਸੂਈ ਨੂੰ ਢਾਈ ਤਿੰਨ ਮਹੀਨੇ। ਠੀਕ ਹੈ ਜੀ। ਮਾੜਾ ਜਿਹਾ ਰੋਕ ਲਓ ਇਹਨੂੰ।
ਲਓ ਜੀ,
ਲਓ ਜੀ, ਕਰੋ ਚੈੱਕ, ਜਾਣ ਦਿਓ ਜੀ। ਤੇ ਥਣ ਥੁਣ ਓਕੇ ਹੈ ਜੀ,
ਵਧੀਆ ਭਾਈ, ਕੋਈ ਆਪਦੀ ਚੋ ਕੇ ਖੜੇ ਜੀ ਜਿੱਦਾਂ ਮਰਜੀ।
ਤਸੱਲੀ ਕਰਕੇ ਹਨਾ ਜੀ। ਲਓ ਜੀ। ਤੇ ਪ੍ਰਤਾਪ ਵੀਰ, ਆਪਾਂ ਰੇਟ ਦੀ ਗੱਲਬਾਤ ਕਰ ਲਈਏ।
ਭਾਜੀ ਆਪਾਂ ਤਾਂ ਇਹ ਗੱਲ ਆਨੇ ਆ ਵੀ ਜਿੰਨੇ ਵੀ ਖੜਨੀ ਆਪਦੀ ਨਾ ਚੋ ਕੇ ਨਾ,
ਹਾਂਜੀ ਹਾਂਜੀ
ਲੀਟਰ ਆਪਣੇ ਤੋਂ ਪਿਆ ਵਾ, ਘਰੇ ਕੰਡਾ ਵੀ ਲਿਆਂਦਾ ਪਿਆ, ਆਪਦੀ ਤਸੱਲੀ ਕਰਕੇ ਖੜੇ।
ਹਾਂਜੀ। ਕੰਡਾ ਵੀ ਲੈਂਦਾ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਰੇਟ ਦੀ ਗੱਲਬਾਤ ਵੀ ਕਰ ਲਈਏ ਜੀ।
ਰੇਟ ਭਾਜੀ ਇਹਦਾ ਜੈਸ ਨੂੰ ਸੇਮ ਹੀ ਜਾਣ ਦੋ ਜੀ ਤੁਸੀਂ, ਕੋਈ ਗੱਲ ਨਹੀਂ। ਝੋਟੀ ਤੇ ਉਹਦਾ ਸੱਠ ਮੁੱਲ ਕਰ ਲਈਏ ਨਾ ਤੇ ਵਿਕਦੀ ਆ ਇਹ ਪਚਵੰਜਾ ਹਜ਼ਾਰ ਦੀ ਪਹੁੰਚਦੇ ਤੇ ਉਹਦਾ ਜੈਸ ਨੂੰ ਬਵੰਜਾ ਜੀ, ਸੇਮ ਜਾਣ।
ਸੇਮ ਕਿੰਨਾ ਹੈ? ਹਾਂਜੀ। ਅੱਛਾ ਜੀ। ਪਚਵੰਜਾ ਹਜ਼ਾਰ ਦੀ ਪਹੁੰਚ ਤੇ ਯੈਸ ਨੋ ਬਵੰਜਾ ਦੀ।
ਹਾਂਜੀ ਹਾਂਜੀ, ਸੇਮ ਜਾਣ ਦੋ ਜੀ, ਕੋਈ ਗੱਲ ਨਹੀਂ, ਕੋਈ ਨਹੀਂ ਕੋਈ ਨਹੀਂ।
ਠੀਕ ਹੈ ਜੀ, ਠੀਕ।
ਕੋਈ ਭੈਣ ਭਰਾ ਜੇ ਕੋਈ ਬਣਾ ਲੂਗਾ ਤੇ ਫਿਰ ਆਪਾਂ ਇਹ ਵੀ ਆਫਰ ਦੇ ਦਿੰਦੇ ਹੁੰਦੇ ਭੈਣ ਭਰਾ ਨੂੰ, ਜੇ ਕਿਸੇ ਨੇ ਆਪਣੇ ਤੋਂ ਖੜੀ ਹੈ ਨਾ ਤੇ ਉਹਦੀ ਗੱਭਣ ਨਿਕਲ ਆਉਂਦੀ ਆ ਤੇ ਆਪਣੇ ਤੋਂ ਪੰਜ ਹਜ਼ਾਰ ਵਾਧਾ ਲੈ ਗਏ ਤੇ ਆਪਣੇ ਤੋਂ ਮੈਂ ਦੂਜੀ ਲੈ ਆਈ, ਆਪਣੀ ਗੱਭਣ ਤੋਕੜ ਵਿਕਦੀ ਮੈਂ।
ਹਾਂਜੀ ਹਾਂਜੀ, ਠੀਕ ਹੈ ਜੀ।
ਕੋਈ ਗੱਲ ਨਹੀਂ, ਦੋ ਤਿੰਨ ਮਹੀਨੇ ਦੁੱਧ ਪੀ ਲਏ ਕੋਈ, ਫਿਰ ਕਿਹੜੀ ਗੱਲ ਹੈ।
ਹਾਂਜੀ ਹਾਂਜੀ, ਉਹ ਵੀ ਗੱਲ ਹੈਗੀ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਜੀ, ਅਗਲੇ ਨਗ ਦੀ ਦਿਓ ਜਾਣਕਾਰੀ।
ਇਹ ਵੀ ਭਾਜੀ ਸੂਆ ਦੂਜਾ, ਭੈਣ ਭਰਾਵਾਂ ਦੀ ਗਾੜੀ ਆ।
ਸੂਆ ਦੂਸਰਾ। ਹਾਂਜੀ।
ਤੇ ਦੁੱਧ ਦੀ ਗੱਲ ਕਰੀਏ ਤੇ ਦੁੱਧ ਦੇ ਥੱਲੇ ਹੈਗਾ ਜੇ ਸੱਤ ਲੀਟਰ, ਦੁੱਧ ਸੱਤ ਲੀਟਰ ਆ।
ਦੁੱਧ ਸੱਤ ਲੀਟਰ।
ਤੇ ਇਹਨੂੰ ਜਿਹੜਾ ਵਾ ਬਣੀ ਸੌਰੀ ਨੂੰ ਹੋਇਆ ਜੇ ਇੱਕ ਮਹੀਨਾ ਤੇ ਸੂਈ ਨੂੰ ਤਿੰਨ ਮਹੀਨੇ ਹੋਏ ਆ, ਤੇ ਬੱਚਾ ਨਹੀਂ ਹੈਗਾ, ਮਿਲਦੀ ਭਾਰੇ ਤੇ।
ਠੀਕ ਹੈ ਜੀ। ਠੀਕ ਹੈ ਜੀ। ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਹੈ ਜੀ।
ਹਾਂਜੀ ਹਾਂਜੀ।
ਲਿਆਓ ਜੀ ਖੋਲ ਕੇ।
ਇੱਕ ਭਾਈ ਹੋਰ ਗੱਲ ਆ, ਡੰਗਰ ਥੋੜੇ ਜਿਹੇ ਵੇਖਣ ਨੂੰ ਨਾ ਤਾਂ ਲਿੱਸੇ ਲੱਗਣ ਦਾ ਆ। ਮਾਲ ਕੋ ਆਇਆ ਅੱਜ ਸਵੇਰੇ ਤੇ ਕੋ ਆਈਆਂ ਮਈਆਂ ਕੱਲ ਦੀਆਂ।
ਅੱਛਾ ਜੀ।
ਤੇ ਆਪਣਾ ਵਾ ਤੁਹਾਨੂੰ ਪਤਾ ਚਾਰ ਚੂਰਾ ਆਪਾਂ ਹਰ ਵੀਡੀਓ ਜ਼ਿਕਰ ਕਰਦੇ ਆ।
ਹਾਂਜੀ ਹਾਂਜੀ,
ਤੇ ਜਿਹੜਾ ਨਵਾਂ ਡੰਗਰ ਆਉਂਦਾ ਨਾ, ਮੰਨ ਲਓ ਭਰਿਆ ਪੱਠਾ ਖਾਂਦਾ ਤੇ ਉਹ ਚਾਰ ਨਹੀਂ ਖਾਂਦਾ ਆਉਂਦਾ।
ਉਹ ਤੇ ਗੱਲ ਹੈਗੀ ਹੈ ਜੀ,
ਹਾਂਜੀ, ਤਾਂ ਕਰਕੇ ਦਿਹਾੜੀ ਡੰਗਰ ਨਾ ਫਿਰ ਤੁਹਾਨੂੰ ਪਤਾ ਘਰ ਦਾ ਕਰਦੇ ਡੰਗਰ ਥੋੜਾ ਟੁੱਟ ਜਾਂਦਾ।
ਕਰ ਜਾਂਦੇ ਕਰ ਜਾਂਦੇ ਆ ਜੀ।
ਹਾਂਜੀ ਹਾਂਜੀ, ਉਦਾਂ ਚਲੋ ਦਿਹਾੜੀ ਮਈਆਂ ਸਾਂਭੀਆਂ ਹੁਣ ਤੇ ਇਹੋ ਮਈਆਂ ਹੋਰ ਜਾਪਣੀਆਂ ਤੇ, ਪਰ ਹੁਣ ਭੈਣ ਭਰਾਵਾਂ ਦੇ ਫੋਨ ਆਉਂਦਾ, ਪ੍ਰੇਮ ਆ ਤੇ ਆਉਂਦੇ ਵੀਡੀਓ ਪਾ ਦੀ ਮਾਲ ਦੀ ਵੀ ਚਲੋ ਜਿੱਥੇ ਕਿਸੇ ਦਾ ਅੰਜਲ ਲੈ ਜੀ ਖਲਿਆ।
ਹਾਂਜੀ, ਲਓ ਜੀ, ਕਰੋ ਜੀ ਕੁਆਲਿਟੀ ਚੈੱਕ। ਤੇ ਕਿਵੇਂ ਸੀਲ ਸਲੱਗ
ਵਧੀਆ ਜੀ ਵਧੀਆ, ਸੀਲ ਸਲਾਗਾ ਪੂਰੀ ਵਧੀਆ, ਇੱਕ ਨੰਬਰ ਹੈ ਜੀ।
ਚਵਾਈ ਚੂਈ ਦੇ ਵਿੱਚ ਕਿਵੇਂ? ਇੱਕ ਨੰਬਰ ਪੂਰੀ।
ਹਾਂ, ਫੇਰ ਡਿਟੇਲ ਦੇ ਦਿੰਦੇ। ਸੂਆ ਦੂਜਾ, ਦੁੱਧ ਅੱਠ ਲੀਟਰ ਜੀ,
ਹਾਂਜੀ, ਸੂਆ ਦੂਸਰਾ, ਦੁੱਧ ਅੱਠ ਲੀਟਰ।
ਸੂਈ ਨੂੰ ਤਿੰਨ ਕੁ ਮਹੀਨੇ ਹੋਏ ਆ, ਸਾਢੇ ਤਿੰਨ ਤੇ ਬਣੀ ਸੌਰੀ ਨੂੰ ਮਹੀਨਾ, ਤੇ ਬੱਚਾ ਨਹੀਂ ਹੈਗਾ ਮਿਲਦੀ ਭਰੇ ਤੇ।
ਠੀਕ ਹੈ ਜੀ, ਮਿਲਦੀ ਪਹਾੜੇ ਤੇ ਆ।
ਹਾਂਜੀ ਹਾਂਜੀ
ਤੇ ਕਰ ਦਈਏ ਜੀ ਫਿਰ ਰੇਟ ਦੀ ਗੱਲਬਾਤ, ਯੈਸ ਨੋ
ਹਾਂਜੀ।
ਦਿਓ ਜੀ ਜਾਣਕਾਰੀ ਫਿਰ ਰੇਟ ਬਾਰੇ ਵੀ।
ਰੇਟ ਭਾਜੀ ਮੁੱਲ ਇਹਦਾ ਵੀ ਪਚਵੰਜਾ ਚ ਪਹੁੰਚ
ਪਚਵੰਜਾ ਚ ਪਹੁੰਚ,
ਤੇ ਉਦਾਂ ਜੈਸ ਨੂੰ ਬਵੰਜਾ ਹਜ਼ਾਰ ਦੀ।
ਯੈਸ ਨੋ ਬਵੰਜਾ ਦੀ।
ਹਾਂਜੀ ਹਾਂਜੀ,
ਆਏ ਫਿਰ ਇੱਕੋ ਰੇਟ ਲਾਤਾ ਤੁਸੀਂ ਸਾਰਿਆਂ ਦਾ
ਇੱਕੋ ਆ ਜੀ, ਕੋਈ ਗੱਲ ਨਹੀਂ, ਜਾਣ ਤੋਂ ਤੁਸੀਂ ਲੋਹੜੀ ਦੀਵਾਲੀ ਇਕੱਠੀ। ਹੂੰ, ਇਹ ਗੱਲ ਚੱਲਣ ਓਏ ਆਪਾਂ ਨੂੰ ਵੀ ਦੱਸਾਂ ਗੱਲ ਕੀ ਜੀ, ਆਪਾਂ ਤੇ ਹੁਣ ਵੀ ਤੁਹਾਨੂੰ ਜ਼ਿਕਰ ਕਰਨਾ, ਸਿਰ ਖਪਾਈ ਕਰਨਾ, ਆਪਾਂ ਉਹ ਨਹੀਂ ਗੱਲ ਕਰਦੇ ਹੁੰਦੇ।
ਇਕੱਠੀ ਜੀ, ਸਹੀ ਗੱਲ ਹੈ। ਠੀਕ ਹੈ, ਯੈਸ ਨੋ ਬਵੰਜਾ ਜੀ ਇਹਦੀ।
ਭੈਣ ਭਰਾ ਜਿਹੜਾ ਲੈਣ ਵਾਲਾ ਨਾ, ਜਿਹੜਾ ਮਾਲ ਫਿਰਿਆ ਤੁਰਿਆ ਉਹਨੂੰ ਪਤਾ ਹੁੰਦਾ ਜੀ।
ਹਾਂਜੀ, ਪਤਾ ਹੁੰਦਾ ਜੀ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ ਹਾਂਜੀ
ਤੇ ਇਹਦੀ ਵੀ ਯੈਸ ਨੋ ਬਵੰਜਾ ਕਰਤੀ ਹੈ ਵੀਰ ਨੇ, ਤੇ ਡਿਟੇਲ ਤੁਹਾਡੇ ਨਾਲ ਪਹਿਲਾਂ ਸਾਂਝੀ ਕਰਤੀ।
ਹਾਂਜੀ ਹਾਂਜੀ ਹਾਂਜੀ।
ਚਲੋ ਜੀ, ਇਹ ਲਾਸਟ ਵਾਲੇ ਤੇ ਸੱਤਵੇਂ ਨਾਗ ਤੇ ਦਿਓ ਜੀ ਜਾਣਕਾਰੀ ਜੀ।
ਭਾਈ ਇਹ ਤੇ ਗਿਫਟ ਹੀ ਜੇ, ਜਿੰਨਾ ਆਪਾਂ ਭਾਅ ਕਰਨਾ ਨਾ, ਦਸ ਹਜ਼ਾਰ ਦੀ ਮਗਰ ਕੱਟੀ ਏ
ਹਾਂਜੀ, ਦਸ ਹਜ਼ਾਰ ਦੀ ਮਗਰ ਕੱਟੀ ਹੈ ਜੀ,
ਇਹ ਭਾਈ। ਇਹ ਵੀ ਮੈਂ ਨੀਲੀ ਰਾਵੀ ਚ ਆ ਤੇ ਸੂਆ ਭੈਣ ਭਰਾਵਾਂ ਦੇ ਗਾੜੀ ਆ ਜੀ।
ਨੀਲੀ ਰਾਵੀ ਚ। ਲਓ,
ਸੂਆ ਆਪਾਂ ਦੂਜਾ ਨਹੀਂ ਆਖਣਾ, ਤੀਜਾ ਸੂਆ ਜੀ।
ਤੀਜਾ ਸੂਆ ਜੀ।
ਬਾਕੀ ਭੈਣ ਭਰਾਵਾਂ ਦੇ ਗਾੜੀ ਜੋ ਮਰਜ਼ੀ ਗੈਸ ਕਰ। ਮੈਂ ਭਾਜੀ ਚਾਰ ਚੂਰੂ ਵੜੀ ਤੇ ਆ ਕੇ ਆਪਣੇ ਤੋਂ ਚਾਰ ਨਹੀਂ ਖਾਦਾ ਮੈਂ ਨੇ।
ਅੱਛਾ ਜੀ,
ਦੁੱਧ ਇਸ ਲਈ ਸੱਤ ਲੀਟਰ ਲਾ ਲੇ ਦੁੱਧ ਕੋਈ, ਦੁੱਧ ਸੱਤ ਲੀਟਰ ਲਾ ਲੇ ਤੇ ਮਗਰ ਕੱਟੀ ਆ।
ਸੱਤ ਲੀਟਰ ਦੁੱਧ। ਅੱਛਾ ਜੀ,
ਤੇ ਸੂਈ ਨੂੰ ਜਿਹੜਾ ਆਇਆ ਭਾਜੀ ਕੋਈ ਸਾਢੇ ਕੁ ਤਿੰਨ ਮਹੀਨੇ ਹੋਏ ਜੀ।
ਸਾਢੇ ਕੁ ਤਿੰਨ ਮਹੀਨੇ ਹੋਏ ਸੂਈ ਨੂੰ।
ਹਾਂਜੀ, ਤੇ ਬਾਕੀ ਕੱਟੀ ਆਪਾਂ ਭੈਣ ਭਰਾਵਾਂ ਦੇ ਗਾੜੀ ਆਪਾਂ ਦਿਖਾ ਦੇਣੀ ਆ, ਜਿੰਨਾ ਚਿਰ ਮਰਜ਼ੀ ਕੋਈ ਗੈਸ ਕਰ ਲਿਆ ਆਪਦਾ, ਹੈ ਨਹੀਂ ਗੱਲ।
ਲਓ ਜੀ, ਹਾਂ ਜਿਹੜੀ ਕੱਟੀ ਹੈ ਜੀ,
ਮੈਂ ਨਾ ਕੱਟੀ ਆ ਜੀ, ਕੱਟੀ ਆ ਵੇਖੋ ਪਲੀ ਪਲੋਸੀ ਚ ਪੂਰੀ, ਕੋਈ ਨਹੀਂ ਇਹ ਵੀ ਹੈਗੀ ਸੀਲ ਸਲੱਗ ਪੂਰੀ।
ਕਰੋ ਜੀ ਚੈੱਕ। ਲਓ ਜੀ, ਕਰੋ ਜੀ ਚੈੱਕ।
ਹਾਂਜੀ, ਇਹ ਤੇ ਪੰਜਾ ਦੀ ਨਹੀਂ ਤੇ ਲੈਣ ਜਾਈਏ ਨਾ ਕੋਈ ਕੱਟੀ ਦੀ ਤੇ ਪੰਦਰਾਂ ਹਜ਼ਾਰ ਦੀ ਮਿਲਣੀ, ਘੱਟ ਨਹੀਂ ਮਿਲਣੀ।
ਹਾਂਜੀ, ਉਹ ਦੇਗਾ ਜੀ,
ਤੇ ਚਲੋ ਜ਼ਿਆਦਾ ਨਾ ਲਓ, ਦਸ ਹਜ਼ਾਰ ਦੀ ਤੇ ਹੈਗੀ ਹੈਗੀ ਨਾ ਕੱਟੀ।
ਦਸ ਹਜ਼ਾਰ ਦੀ ਤੇ ਹੈਗੀ ਹੈਗੀ ਹੈ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ ਹਾਂਜੀ। ਤੇ
ਤੇ ਲਿਖਾਓ ਜੀ, ਖੋਲ ਕੇ ਚੈੱਕ ਕਰਾਓ ਜੀ ਇਹਨੂੰ।
ਲਓ ਜੀ, ਇੱਕ ਮਹੀਨੇ ਦੀ ਮੈਂ ਇਹ ਵੀ ਬਣੀ ਜੇ,
ਅੱਛਾ ਜੀ, ਇੱਕ ਮਹੀਨੇ ਦੀ ਇਹ ਵੀ ਬਣੀ। ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਸਾਢੇ ਤਿੰਨ ਹੋਏ ਜੀ, ਕੋਈ ਚਾਰ ਲਾ ਲੇ ਭਾਵੇਂ।
ਸਾਢੇ ਤਿੰਨ ਮਹੀਨੇ ਹੋਏ ਤੇ ਕੋਈ ਚਾਰ ਲਾ ਲੇ, ਹਨਾ ਜੀ।
ਹਾਂਜੀ ਹਾਂਜੀ, ਆਪਾਂ ਬੱਚਾ ਇਹਦਾ ਤੇ ਬੱਚਾ ਹੈਗਾ ਜੀ ਮਗਰ।
ਤੇ ਦੁੱਧ ਕਿੰਨਾ ਹੈ ਥੱਲੇ?
ਦੁੱਧ ਭਾਜੀ ਅੱਠ ਸੱਤ ਲਾ ਲੇ ਕੋਈ।
ਆ ਲਓ ਜੀ, ਨੀਲੀ ਚ।
ਹਾਂਜੀ, ਨੀਲੀ ਰਾਵੀ ਦੀ ਹੈ।
ਕੱਟ ਨਹੀਂ ਹੈਗਾ, ਬਾਕੀ ਤੇ ਹੈਗੀ ਨੀਲੀ ਪੂਰੀ ਹੈ ਨਾ ਜੀ।
ਹਾਂਜੀ ਹਾਂਜੀ। ਤੇ ਨਾ ਉਹ ਕੱਟੀ ਨਹੀਂ ਦਿੰਦੇ ਬੰਦੇ ਨਾਲ, ਤੇ ਮੈਂ ਨਹੀਂ ਨੇ ਮਿਲਣਾ ਨਹੀਂ ਉਦਾਂ ਦੇ, ਜਾਂ ਤੇ ਡੰਗਰ ਪਹਾੜੇ ਤੇ ਲੱਗਾ ਹੋਵੇ ਫਿਰ ਗੱਲ ਆ, ਤੇ ਮਿਲਦੀ ਕੱਟੀ ਤੇ ਆ।
ਅੱਛਾ ਜੀ। ਹਾਂਜੀ, ਕਰੋ ਜੀ ਸਿੱਧਾ ਇਹਨੂੰ ਐਨ। ਕਿਵੇਂ ਸੀਲ ਸਲੱਗ ਚਵਾਈ ਚੂਈ ਦੇ ਵਿੱਚ ਕਿਵੇਂ ਆ?
ਵਧੀਆ ਭਾਜੀ, ਇੱਕ ਨੰਬਰ ਹੈ ਜੀ।
ਲਓ ਜੀ, ਫੇਸ ਕੁਆਲਿਟੀ ਕਰੋ ਜੀ ਚੈੱਕ, ਤੇ ਆ ਚੈੱਕ ਕਰੋ ਜੀ ਕੱਟ, ਟਿਕ ਮਾਰਕ ਪੂਰੀ ਐ ਪੂਰੀ ਸੀਲ ਸਲੱਗ ਜੇ, ਤੇ ਚਵਾਈ ਚੂਈ ਓਕੇ ਹੈ ਜੀ।
ਵਧੀਆ ਜੀ, ਇੱਕ ਨੰਬਰ
ਤੇ ਡਿਟੇਲ ਇਹਦੀ ਫਿਰ ਤੋਂ ਸਾਂਝੀ ਕਰ ਦਿਓ ਜੀ ਮਾੜੀ ਜੀ।
ਭਾਜੀ। ਸੂਆ ਤੀਜਾ ਏ, ਸੂਈ ਨੂੰ ਸਾਢੇ ਤਿੰਨ ਚਾਰ ਮਹੀਨੇ ਇਹਦੇ ਕੱਟੀ ਭੈਣ ਭਰਾਵਾਂ ਨੇ ਗਾੜੀ ਆ, ਤੇ ਦੁੱਧ ਅੱਠ ਆ ਕੋ ਸੱਤ ਲਾ ਲੇ।
ਸੂਆ ਤੀਸਰਾ। ਹਾਂਜੀ, ਆਹ ਜਿਹੜੀ ਠੀਕ ਹੈ ਜੀ।
ਹਾਂਜੀ।
ਤੇ ਰੇਟ ਦੀ ਵੀ ਫਿਰ ਆਪਾਂ ਪ੍ਰਤਾਪ ਜੀ ਗੱਲਬਾਤ ਕਰ ਲਈਏ।
ਰੇਟ ਭਾਜੀ ਇਹਦਾ ਜੇ ਕੱਟੀ ਦੇ ਹਿਸਾਬ ਨਾਲ ਲਾਈਏ ਨਾ, ਜਿਹੜਾ ਆਪਾਂ ਰੇਟ ਕਰਨਾ, ਜੇ ਕੱਟੀ ਵਿੱਚ ਉਹਨੇ ਦੀ ਕੱਟੀਏ ਤੇ ਇਹ ਤੇ ਰਹਿ ਜਾਣੀ ਭਾਜੀ ਬਹੁਤ ਜ਼ਿਆਦਾ ਘੱਟ।
ਹਾਂਜੀ ਹਾਂਜੀ
ਰੇਟ ਭਾਜੀ ਆਪਾਂ ਕੋਈ ਇਹਦਾ ਸੱਠ ਨਹੀਂ ਕਰਨਾ, ਪੈਂਹਠ ਨਹੀਂ ਕਰਨਾ।
ਹਾਂਜੀ
ਇਹਦੀ ਭਾਜੀ ਜਿਹੜੀ ਪਹੁੰਚ ਹੈ ਨਾ ਸੌ ਕਿਲੋਮੀਟਰ ਤੱਕ, ਆ ਵੇਖੋ ਚੱਡਾ ਬਟਨ ਵਾਲਾ ਜੀ।
ਹਾਂਜੀ, ਪੂਰੀ ਪੂਰੀ। ਲਓ ਜੀ,
ਤੇ ਪਹੁੰਚ ਆਪਾਂ ਇਹਦੀ ਕਰਨੀ ਆ ਅਠਵੰਜਾ ਹਜ਼ਾਰ ਦੇ ਵਿੱਚ, ਤੇ ਜੇ ਕੋਈ ਉਦਾਂ ਗੱਡੀ ਆਪਦੀ ਲਿਆਵੇ ਤੇ ਪਚਵੰਜਾ ਹਜ਼ਾਰ ਦੀ ਲੈ ਜੀ।
ਅਠਵੰਜਾ ਹਜ਼ਾਰ ਦੇ ਵਿੱਚ ਪਹੁੰਚ।
ਮੰਨ ਲਓ ਪਚਵੰਜਾ ਹਜ਼ਾਰ ਦੀ ਅੱਜ ਜੇ ਕੋਈ ਮੈਂ ਲੈਂਦਾ ਤੇ ਦਸ ਹਜ਼ਾਰ ਦੀ ਕੱਟੀ ਤੇ ਮੈਂ ਪੰਤਾਲੀ ਚ ਹੀ ਰਹਿ ਗਈ ਉਹਨੂੰ।
ਠੀਕ ਹੈ ਜੀ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ। ਤੇ ਮਹੀਨੇ ਦੀ ਮੈਂ ਬਣੀ ਆ, ਜਿੱਦਣ ਮੈਂ ਚੈੱਕ ਪਾਸ ਹੋ ਗਈ ਤੇ ਫੇਰ ਮੈਂ ਜਿਹੜੀ ਕੱਟੀ ਜਿਹੜੀ ਆ ਛੱਡ ਕੇ ਉਹਨੂੰ ਤੇ ਦੁੱਧ ਵੀ ਪੀ ਕੇ ਦੋ ਢਾਈ ਮਹੀਨੇ, ਤੇ ਫੇਰ ਜਿਹੜੀ ਮੈਂ ਆ ਜਿਆਦੀ ਨਾਲ ਉਹ ਤੋਕੜ ਗੱਭਣ ਮੈਂ ਦਾ ਆਵਾਜ਼ ਦੇ ਦੇ ਤੇ ਸੱਠ ਹਜ਼ਾਰ ਦੀ ਪੈਂਹਠ ਦੀ ਮੈਂ ਵਿਕਣੀ।
ਹਾਂਜੀ, ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਕੀ ਆਪਾਂ ਕਰ ਦਿਓ ਜੀ ਆਪਣਾ ਕਨੈਕਟ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਹਾਂਜੀ ਭਾਜੀ, ਕੰਟੈਕਟ ਨੰਬਰ ਹੈਗਾ ਆਪਣਾ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ
ਤੇ ਬਾਕੀ ਭਾਜੀ ਇਹੋ ਬੇਨਤੀਆਂ ਭੈਣ ਭਰਾਵਾਂ ਗਾੜੀ ਵੀ ਸਾਰਾ ਹੀ ਮਾਲ ਆਪਣੇ ਤੋਂ ਅੱਜ ਆਇਆ। ਮੰਨ ਲਓ ਘੰਟੇ 'ਚ ਭਾਜੀ ਆਪਾਂ ਡੰਗਰ ਨੂੰ ਕੱਖ ਨਹੀਂ ਕਰ ਦੇਣਾ, ਤੁਹਾਨੂੰ ਪਤਾ ਦੋ ਦਿਨ ਤੇ ਡੰਗਰ ਜੀ ਨਹੀਂ ਲਾਉਂਦਾ ਦੂਜੇ ਤੋਂ।
ਹਾਂਜੀ ਹਾਂਜੀ
ਤੇ ਇਹ ਆ ਵੀ ਇਹੋ ਬੇਨਤੀਆਂ ਵੀ ਪਰਿਵਾਰ ਦੇ ਵਿੱਚ ਬਹਿ ਕੇ ਵੀਡੀਓ ਵੇਖੋ, ਜਿਹੜੀ ਚੰਗੀ ਲੱਗਦੀ ਫੇਰ ਆਪਾਂ ਨੂੰ ਸਾਈ ਬਿਆਨਾ ਪਾਓ, ਤੇ ਘਰੇ ਆ ਕੇ ਭਾਜੀ ਆਪਦੀ ਚੈੱਕ ਕਰਕੇ ਤੇ ਚੋ ਕੇ ਆਪਦੀ ਕਰੋ।
ਹਾਂਜੀ ਹਾਂਜੀ, ਤਸੱਲੀ ਕਰਕੇ।
ਹਾਂਜੀ। ਫੇਰ ਆਪਾਂ ਬੇਨਤੀ ਦੇ ਦਈਏ ਵੀ ਆਪਾਂ ਭਾਜੀ ਲੀਟਰ ਦੀ ਥਾਂ ਲੀਟਰ ਰੱਖਿਆ, ਕੰਡੇ ਦੀ ਥਾਂ ਕੰਡਾ ਰੱਖਿਆ, ਆਪਦੀ ਤਸੱਲੀ ਕਰਕੇ ਖੜੇ ਜਿੱਦਾਂ ਮਰਜ਼ੀ, ਆਪਾਂ ਨੂੰ ਇਸ ਗੱਲ ਨਾਲ ਨਹੀਂ ਕਰਨਾ।
ਹਾਂਜੀ, ਠੀਕ ਹੈ ਜੀ।
ਹਾਂਜੀ, ਕਿਉਂਕਿ ਸਾਹ ਵਾਲੀਆਂ ਚੀਜ਼ਾਂ ਭਾਜੀ।
ਠੀਕ ਹੈ ਜੀ।
ਤੇ ਚਲੋ ਇਹ ਆ ਵੀ ਆਪਾਂ ਮਹਾਰਾਜ ਚਲੋ ਜਿਹੜਾ ਖੜਦਾ ਵਾਧੇ ਹੀ ਪਾਵੇ ਹਰ ਕੇ ਨੂੰ।
ਹਾਂਜੀ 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 ਹਾਂਜੀ
ਤੇ ਇਹ ਆ ਵੀ ਚਲੋ ਚੀਜ਼ ਕੋਈ ਵੀ ਆ ਭਾਜੀ, ਬਾਕੀ ਗੱਲ ਹੁੰਦੀ ਸਾਰੀ ਗਾੜੀ ਸਾਂਭਦੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਬਾਕੀ ਇਹ ਆ ਵੀ ਦੂਜਾ ਮਾਰਾ ਚੈਨਲ ਆਪਣਾ ਜਿਹੜਾ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰਿਆ ਕਰੋ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਆ ਤੇ ਨੰਬਰ ਆਪਣਾ ਤੁਹਾਡਾ ਦਿੱਤਾ ਹੁੰਦਾ ਵੀਡੀਓ 'ਚ ਉੱਤੇ, ਤੇ ਕੋਈ ਗੱਲ ਨਹੀਂ ਫੋਨ ਲਾਓ ਜੀ।
ਹਾਂਜੀ ਹਾਂਜੀ
ਤੇ ਤੁਹਾਨੂੰ ਮੈਂ ਇਹੋ ਬੇਨਤੀ ਕਰਦਾ ਕਿ ਜੇ ਕੋਈ ਭੈਣ ਭਰਾ ਨਵਾਂ ਜੁੜਦਾ ਤੇ ਕੋਈ ਗੱਲ ਨਹੀਂ, ਜਿੱਦਾਂ ਦਾ ਉਹਦਾ ਮਾਨਤਾ ਰੱਖ ਕੇ ਤੇ ਆਪਾਂ ਜੋੜਨਾ ਭੈਣ ਭਰਾ। ਚਲੋ ਕਿਸੇ ਦੀ ਜੇ ਕੋਈ ਇਹ ਨਹੀਂ ਵੀ ਆਪਾਂ ਵਪਾਰੀਆਂ ਦੀ ਬਣਾਉਣੀ ਆ, ਜੇ ਕੋਈ ਭੈਣ ਭਰਾ ਆਪਣੇ ਨਾਲ ਕੰਟੈਕਟ ਕਰਦਾ ਨਾ ਘਰ ਵਾਲਾ, ਤੇ ਕੋਈ ਗੱਲ ਨਹੀਂ ਕਰੇ ਜੀ, ਤੇ ਕੋਈ ਗੱਲ ਨਹੀਂ ਆਪਾਂ ਉਹਦੀ ਵੀਡੀਓ ਬਣਾਵਾਂਗੇ, ਉਹਦੀ ਵੀਡੀਓ ਬਣਾਉ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਕਿਸੇ ਭੈਣ ਭਰਾ ਦਾ ਮੰਨ ਲਓ ਕੋਈ ਪੈਸੇ ਨਗਦ ਵੱਟੇ ਜਾਣਗੇ ਅਗਲੇ ਦੇ।
ਹਾਂਜੀ ਹਾਂਜੀ
ਹਾਂਜੀ ਹਾਂਜੀ। ਕਈ ਇਹ ਨਹੀਂ ਆ ਵਪਾਰੀਆਂ ਤੋਂ ਮੇਰਾ ਘਰ ਵਾਲਿਆਂ ਤੋਂ, ਕਈਆਂ ਤੋਂ ਭਾਜੀ ਕਿਸੇ ਵੇਲੇ ਲੋੜ ਗਰਜ ਹੁੰਦੀ ਆ ਚੀਜ਼, ਅਗਲੇ ਪੈਸੇ ਵੱਟ ਲੈਂਦਾ ਹੈ ਕਿ ਨਹੀਂ ਗੱਲ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਬਾਕੀ ਭਾਜੀ ਕਰਮ ਆਪੋ ਆਪਣੇ ਲੈਣੇ ਆ, ਕੋਈ ਗੱਲ ਨਹੀਂ ਜੀ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਦੋਸਤੋ, ਇਹ ਹੀ ਅੱਜ ਇਹਦੇ ਆਪਣੇ ਸੱਤ ਨਗ, ਪਿੰਡ ਝਾਮਕਾ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ। ਵੀਰ ਦਾ ਨਾਮ ਜੀ ਪ੍ਰਤਾਪ ਸਿੰਘ ਸ਼ਾਹ, ਤੇ ਡਿਟੇਲ ਵੀਰ ਨੇ ਸਾਰਿਆਂ ਦੀ ਸਾਂਝੀ ਕਰਤੀ ਹੈ ਜੀ। ਤੇ ਵੀਰ ਨਾਲ ਜਲਦੀ ਜਲਦੀ ਕਰੋ ਜੀ ਸੰਪਰਕ, ਤੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ, ਤੇ ਇਸ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਜੀ। ਧੰਨਵਾਦ।